ਪਰਸੋਂ। ਮੈਨੂੰ ਪਤਾ ਬਾਹਰ ਚ ਜੀ ਤੇ ਲੱਗਦਾ ਨਹੀਂ ਆ। ਇੱਕ ਇਹਨਾਂ ਨੂੰ ਰੱਖਿਆ ਫਾਰਮ ਤੇ ਉਹਨਾਂ ਨੇ। ਤੇ ਦੂਜਾ ਮੇਰਾ, ਮੈਂ ਕਿਹਾ ਕਿੱਦਾਂ ਏਕਮ, ਕੀ ਹਾਲ ਆ? ਵਧੀਆ ਉਸਤਾਦ ਜੀ। ਓਦਾਂ ਨਹੀਂ ਚੜ੍ਹਦਾ ਮੈਂ।
ਭਾਜੀ, ਗਲਤੀਆਂ ਦਾ ਪੁਤਲਾ ਹੁੰਦਾ ਬੰਦਾ।
ਮਾਮਾ, ਪੁਤਲਾ ਕੀ ਹੁੰਦਾ, ਗਲਤੀ ਕਰਕੇ ਤੇ ਹਾਰ ਕੇ ਘਰ ਨੂੰ ਚੱਲ ਜਾਂਦੇ ਆ ਤੇ ਪੁਤਲੇ ਹੀ ਇਕੱਠੇ ਕਰੀ ਜਾਈਏ ਫਿਰ। ਅਸਲ 'ਚ ਨਾ ਉੱਥੇ ਬੰਦਾ ਭਲਾ ਕਿੱਦਾਂ ਜੀ ਲੱਗਦਾ ਬੰਦੇ ਦਾ। ਜਿਸ ਤਰ੍ਹਾਂ ਮੰਨ ਕੇ ਚੱਲ ਕਿ ਜਿਹੜਾ ਬੰਦਾ ਕੰਮ ਲਈ ਜਾਂਦਾ। ਚਮਕੀਲਾ, ਚਮਕੀਲਾ, ਗਾਣਾ ਸੁਣਾ ਦੇ ਕੋਈ। ਹੈਂ? ਨਾਂ ਬੜਾ ਤੇਰਾ ਤਕੜਾ ਰੱਖਿਆ ਕਿਸੇ ਨੇ, ਚਮਕੀਲਾ। ਇੱਧਰ ਗਾੜੀ ਕਾਲਾ ਨਾਗ ਬੈਠਾ ਈ। ਹੈਂ? ਕਿੱਦਾਂ ਫਿਰ? ਅੱਛੀ ਵੀ ਹੁਣ ਪਾਉਂਦਾ ਦੂਜੀਆਂ, ਕੀ ਨਾਂ ਲਈਦਾ ਈ?
ਰੀਲਾਂ।
ਰੀਲਾਂ। ਕੀਤਾ ਚੀਜ਼ ਨੂੰ ਫੋਲੋ ਮੈਂ।
ਠੀਕ ਆ ਭਲਵਾਨ ਜੀ। ਤੁਹਾਡੀ ਬਦੌਲਤ ਹੀ ਆ।
ਨਹੀਂ, ਮਾਲਕ ਦੀ, ਮੈਂ ਕੌਣ ਹੈ ਭਰਾ? ਮੱਥਾ ਟੇਕਿਆ ਕਰੋ ਗੁਰੂ ਘਰ। ਆ ਗਏ ਵਪਾਰੀ ਦਾ ਮੁੰਡਾ। ਵਪਾਰੀ ਦਾ ਮੁੰਡਾ ਆ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਨਾ ਦੂਜਾ ਮੇਰਾ ਕੱਲ੍ਹ ਆਇਆ ਏਕਮ ਦਾ ਫੋਨ ਮੈਨੂੰ ਪਰਸੋਂ। ਮੈਨੂੰ ਪਤਾ ਬਾਹਰ ਚ ਜੀ ਤੇ ਲੱਗਦਾ ਨਹੀਂ ਆ। ਇੱਕ ਇਹਨਾਂ ਨੂੰ ਰੱਖਿਆ ਫਾਰਮ ਤੇ ਉਹਨਾਂ ਨੇ। ਤੇ ਦੂਜਾ ਮੇਰਾ, ਮੈਂ ਕਿਹਾ ਕਿੱਦਾਂ ਏਕਮ, ਕੀ ਹਾਲ ਆ? ਵਧੀਆ ਉਸਤਾਦ ਜੀ। ਮੈਂ ਕਿੱਦਾਂ, ਹੋਰ ਨਵੀਂ ਤਾਜ਼ੀ? ਵਧੀਆ। ਤੇ ਇੱਕ ਮੁੰਡਾ ਸੀ ਆਪਣਾ ਗੁਰਜੰਟ ਆ ਮੁੰਡਾ ਇੱਥੋਂ ਵਰਪਾਲਾਂ ਦਾ। ਉਹ ਮੈਨੂੰ ਕਹਿੰਦਾ, ਮੈਂ ਕੋਈ ਨਹੀਂ ਮੁੰਡੇ ਦੀ ਸ਼ਾਪਿੰਗ ਸ਼ੂਪਿੰਗ ਕਰਾਈਂ। ਕਹਿੰਦਾ ਕੋਈ ਗੱਲ ਨਹੀਂ। ਮੈਂ ਤੈਨੂੰ ਉਹ ਕਰੂਗਾ ਫੋਨ। ਕਹਿੰਦਾ ਠੀਕ ਆ ਭਲਵਾਨ ਜੀ। ਮੈਂ ਹੋਰ? ਮੈਂ ਵਧੀਆ। ਮੈਂ ਕਿੰਨੇ ਮੈਚ ਸੀ ਟੋਟਲ? ਪੰਜ ਹੀ ਭਲਵਾਨ ਜੀ। ਮੈਂ ਜੀ ਕਿੱਦਾਂ ਆ ਲੱਗਾ? ਭਲਵਾਨ ਜੀ ਪੂਰਾ ਵਧੀਆ ਸੈੱਟ ਆ ਕੰਮ। ਮੈਂ ਕੋਈ ਨਹੀਂ ਤੈਨੂੰ ਆਨੇ ਵਾਲੇ ਥਾਂ ਤੇ ਲਿਆਉਣਾ, ਖਲੋ ਜਾ। ਤੇ ਮੈਂ ਕਿਹਾ ਜੀ ਲੱਗਾ? ਆਹ ਭਲਵਾਨ ਜੀ ਲੱਗਾ ਪੂਰਾ ਜੀ ਤੇ ਸਹੀ ਹੈ ਕੰਮ। ਤੇ ਮੈਂ ਮੈਚ ਕਿੰਨੇ ਸੀ? ਪੰਜ ਹੀ ਮੈਚ ਭਲਵਾਨ ਜੀ। ਤੇ ਮੈਂ ਕਿਹਾ ਦੋ ਹੋ ਗਏ? ਨਹੀਂ ਨਹੀਂ, ਅਜੇ ਤੇ ਇੱਕ ਹੀ ਹੋਇਆ। ਤੇ ਮੈਂ ਕਿਹਾ ਅੱਛਾ। ਤੇ ਮੈਂ ਕਿਹਾ ਹੁਣ ਕਿੱਦਣ ਆ? ਐਤਵਾਰ ਆ ਮੈਚ। ਮੈਂ ਫਿਰ ਤੈਨੂੰ ਲੱਗਣਗੇ 2 ਮਹੀਨੇ। ਨਹੀਂ ਨਹੀਂ ਭਲਵਾਨ ਜੀ, 2 ਮਹੀਨੇ ਕਿੱਥੇ ਲੱਗਣੇ ਆ, 25 ਦਿਨ ਰਹਿ ਗਏ ਆ। ਮੈਨੂੰ ਕਹਿੰਦਾ ਨਹੀਂ ਨਹੀਂ, 25 ਦਿਨ ਰਹਿ ਗਏ ਆ। ਮੈਂ ਬੜੇ ਗਿਣੇ ਈ। ਭਲਵਾਨ ਜੀ, ਇੱਥੇ ਤੇ ਦਿਨ ਨਹੀਂ ਲੰਘਣ ਦਾ। ਮੈਂ ਇਸੇ ਗੱਲ ਤੇ ਆ ਜਿਹੜੀ ਤੇ ਆਉਣਾ ਸੀ।
ਨਹੀਂ, ਜਦੋਂ ਮੈਂ ਦਿਨ ਵਧਾਈ ਖੜਾ ਤੇ ਮਹੀਨਾ 31 ਦਾ ਕਿਤੇ, ਤੇ ਮਸਾਂ 28 ਤਰੀਕ ਨੂੰ, ਮਸਾਂ ਸਵੇਰੇ 1 ਤਰੀਕ, ਮਸਾਂ ਸਵੇਰੇ 1 ਤਰੀਕ ਚੜ੍ਹ
ਗੱਲ ਤੈਨੂੰ ਮੈਂ ਦੱਸਦਾ ਚਾਅ ਕੀ ਹੁੰਦਾ, ਕੀ ਆ। ਹੁਣ ਮੰਨ ਕੇ ਚੱਲ ਇੱਥੇ ਤੇ ਆਪਣੇ ਤੋਂ ਸੰਦ ਆ, ਸਾਧਨ ਆ। ਹੁਣ ਜਿੰਨਾ ਚਿਰ ਤੇਰੇ ਤੋਂ ਸੰਦ ਸਾਧਨ ਨਹੀਂ ਹੈਗਾ, ਤੇਰਾ ਕੋਈ ਯਾਰ ਦੋਸਤ ਨਹੀਂ ਹੈਗਾ ਤੈਨੂੰ ਖੜਨ ਵਾਲਾ, ਮਿਹਨਤ ਲਾ ਲਈ, ਇਕੱਲਾ ਕੰਧਾਂ 'ਚ ਵੱਜੀ ਜਾ, ਕੀ ਕਰੇਗਾ? ਹੁਣ ਘਰੇ ਆ ਤੂੰ, ਜੋ ਮਰਜ਼ੀ ਆ, ਤੂੰ ਕੋਈ ਸੰਦ ਫੜਿਆ, ਮੋਟਰਸਾਈਕਲ ਫੜਿਆ, ਐਂ ਨੂੰ ਚੱਲ ਗਿਆ, ਐਂ ਨੂੰ ਚੱਲ ਗਿਆ। ਹੁਣ ਮੰਨ ਲਾ ਕਿ ਆ ਆਪਾਂ ਬਾਹਰ ਆਏ ਆ, ਆਪਾਂ ਇੱਥੇ ਰਹਿਣਾ ਹੋਵੇ, ਆ ਜਿੱਥੇ ਬੈਠੇ ਆ ਆਪਾਂ, ਤੇ ਹੁਣ ਕੀ ਇਹ ਸਾਰੇ ਬੰਨੇ ਕਣਕਾਂ ਹੀ ਆ।
ਪਰ ਭਾਜੀ, ਆਪਾਂ ਕਿਤੇ ਜਾਣਾ, ਫਾਂਸ਼ਾਂ ਨੂੰ ਕਰੀਏ।
ਭਾਈ ਵੈਦਰ ਜਿਹਾ ਵੇਖਣਾ ਵੀ ਬੱਦਲ ਉੱਥੇ ਚਿੱਟੇ ਚਿੱਟੇ ਆ, ਬਾਕੀ ਹੋਰ ਕੁਛ ਨਹੀਂ। ਆਹ ਹੀ।
ਉਹ 28 ਦਾ ਮਹੀਨਾ ਸੀ, 31 ਦਾ ਮਹੀਨਾ ਸੀ, 28 ਤਰੀਕ ਨੂੰ ਮਸਾਂ ਬਸ ਰਹਿ ਗਏ 3 ਦਿਨ, ਮਸਾਂ ਵੀ ਇੰਨੇ ਦਿਨ ਘਟ ਗਏ। ਜਦੋਂ ਅਗਲੇ ਦਿਨ ਮਸਾਂ ਹੋ ਗਈ ਹੋਣੀ ਤੇ ਫਿਰ ਅਗਨ
ਅਸੀਂ ਨਾ, ਮੈਂ ਅੱਗੇ ਵੀ ਕਈ ਵਾਰ ਅੱਗੇ ਵੀ ਮੈਂ ਕਈ ਵਾਰ ਗੱਲ ਕੀਤੀ ਹੈ, ਜਦੋਂ ਮੈਂ ਪਹਿਲੀ ਵਾਰ ਗਏ ਨਾ ਅਸੀਂ, ਮੈਂ ਹੁੰਦਾ ਸੀ, ਬੱਬੂ ਜਲਾਲ ਹੁੰਦਾ ਸੀ ਮੇਰੇ ਨਾਲ, ਮੁੰਡਾ ਵਧੀਆ, ਬੜਾ ਵਧੀਆ ਖੇਡਦਾ ਹੁੰਦਾ ਸੀ।
3 ਦਿਨ ਹੋਰ ਵਧ ਗਏ।
ਇਹ ਗੱਲ ਹੋਣੀ 9-10 ਦੀ ਤੇ ਅਸੀਂ ਨਾ ਜਦੋਂ ਚੱਲ ਗਏ ਤੇ ਅਸੀਂ ਉੱਥੇ ਸ਼ਾਪਿੰਗ ਸ਼ੂਪਿੰਗ ਕਰ ਲਈ ਵਾਹਵਾ ਜ਼ਿਆਦੀ। ਉਹ ਅਸੀਂ ਸੁਪਨੇ ਦੇ ਵਿੱਚ ਇੰਡੀਆ ਆ ਜਾਇਆ ਕਰਨਾ, ਬੈਗ ਉੱਥੇ ਰਹਿ ਜਾਇਆ ਕਰਨਾ। ਉਦੋਂ ਬੜੀਆਂ ਭਾਜੜਾਂ ਪੈਂਦੀਆਂ ਸੀ। ਉਦੋਂ ਨਿਆਣੇ ਹੋਈਦਾ ਨਾ, ਜਦੋਂ ਬੰਦਾ ਨਿਆਣਾ ਹੋਵੇ। ਮੈਂ 9 ਚ।
ਹਾਂ, ਦੁਬਈ ਮੈਂ ਦੁਬਈ ਕਾਲਜ ਜਾਣਾ
ਉਹ ਜਿਹੜੀ ਘਰਦਿਆਂ ਨਾਲ ਦੀ ਰੀਝ ਆ ਬੰਦੇ ਉੱਠ ਕੇ ਬੰਦੇ ਪਰਿਵਾਰ ਨੂੰ ਵੇਖਣਾ ਜਾਂ ਦੂਜਾ ਤੀਜਾ ਫੇਰ ਵੀ ਉਹ ਚੀਜ਼।
ਨਹੀਂ, ਪਰਿਵਾਰ ਅਸਲ 'ਚ ਨਾ ਉੱਥੇ ਬੰਦਾ ਭਲਾ ਕਿੱਦਾਂ ਜੀ ਲੱਗਦਾ ਬੰਦੇ ਦਾ। ਜਿਸ ਤਰ੍ਹਾਂ ਮੰਨ ਕੇ ਚੱਲ ਕਿ ਜਿਹੜਾ ਬੰਦਾ ਕੰਮ ਲਈ ਜਾਂਦਾ, ਹੁਣ ਕੰਮ ਤੇ ਚੱਲ ਗਿਆ, 6 ਵਜੇ ਤੜਕੇ ਕੰਮ ਤੇ ਚੱਲ ਗਿਆ, 6 ਵਜੇ ਉੱਥੋਂ ਆਊਗਾ, ਖਾਧਾ ਪੀਤਾ ਤੇ ਸੌਂ ਗਿਆ, ਖਾਧਾ ਪੀਤਾ ਸੌਂ ਗਿਆ, ਉਹਦਾ ਥੋੜ੍ਹਾ ਜਿਹਾ ਫੋਕਸ ਕੰਮ ਤੇ ਰਹਿ ਜਾਂਦਾ। ਹੁਣ ਜਿਹੜਾ ਬੰਦਾ ਵਿਹਲਾ ਰਹਿੰਦਾ, ਵਿਹਲੇ ਦਾ ਤੇ ਤੈਨੂੰ ਪਤਾ ਟਾਈਮ ਕਿੱਥੇ ਪਾਸ ਹੁੰਦਾ।
ਵੱਡੀ ਵਾਲਿਆਂ ਦਾ ਅੱਗੇ ਕਹਿੰਦੇ ਕੰਮ ਨਹੀਂ ਹੁੰਦੇ। ਵੱਡੀ ਵਾਲਿਆਂ ਦਾ ਅੱਗੇ।
ਕਹਿੰਦਾ ਵੀਰ ਨੂੰ ਪੁੱਛਣ ਡਿਆ ਮੈਂ।
ਤੈਨੂੰ ਮੈਂ ਦੱਸਦਾ ਭਲਾ ਕੀ ਚੱਕਰ ਹੁੰਦਾ।
ਮੇਰੀ 35
ਹੁਣ ਜਿਹੜਾ ਆਮ ਬੰਦਾ ਨਾ, ਹੁਣ ਮੰਨ ਲਾ ਕਿ ਆਪਾਂ ਲਾ ਲਾ, ਮੈਂ ਲਾ ਲਾ ਜਾਂ ਜਿੱਦਾਂ ਮਰਜ਼ੀ ਹੈ ਨਾ, ਆਮ ਬੰਦਾ ਜਿਸ ਤਰ੍ਹਾਂ ਹੁਣ ਜਦੋਂ ਅਸੀਂ ਲੱਗੇ ਆਂ ਖੇਡਣ, ਹੁਣ ਮੰਨ ਕੇ ਚੱਲ ਮੈਂ ਤੇ ਲੋਕਾਂ ਸਾਰਿਆਂ ਨੂੰ ਦੀਂਹਦਾ ਵੀ ਇਹ ਉਦੋਂ ਦਾ ਨਾ, ਜਿਹੜਾ ਨਾਰਮਲ ਬੰਦਾ ਉਹ ਨਹੀਂ ਨਾ ਦੀਂਹਦਾ ਕੋਈ। ਉਹਨੇ ਕਹਿਣਾ।
ਕਿੰਨੀ ਉਮਰ?
ਮੇਰੀ 99 ਡੇਟ ਆਫ ਬਰਥ ਆ। 99 ਤੋਂ ਲਾ ਲਾ, ਕਿੰਨੇ ਦਾ, 35 36 ਦਾ।
35 ਦਾ ਹੋ ਗਿਆ, 35 36 ਲੱਗ ਗਿਆ, 35 ਦਾ।
ਤੇ ਮੇਰਾ
ਹੁਣ ਸਰੀਰ ਭਲਾ ਤੁਸੀਂ ਕੀ ਬਣਾਤਾ ਪਲੇਅਰਾਂ ਨੇ। ਹੁਣ ਮੈਂ ਤੁਹਾਨੂੰ ਦੱਸਦਾ, ਕੋਈ ਚੀਜ਼ ਨਹੀਂ ਛੱਡਦੇ, ਜਿਹੜੀ ਚੀਜ਼ ਵੱਜ ਜੇ ਉਹ ਅੰਦਰ ਸੁੱਟ ਦੇਣੀ। ਯਾਰ ਤੁਹਾਡਾ ਲਿਵਰ ਆ ਅੰਦਰ, ਇਹ ਥੋੜ੍ਹੀ ਕਿ ਮਿਕਸੀ ਆ, ਸਾਰਾ ਕੁਝ ਉਹਨੇ ਪੀਹ ਦੇਣਾ। ਕੋਈ ਵੀ ਚੀਜ਼ ਆ ਜਿਹਦਾ ਕੰਬੀਨੇਸ਼ਨ ਬਣਦਾ, ਜਿਹੜੀ ਚੀਜ਼ ਤੁਹਾਨੂੰ ਪਤਾ ਵੀ ਇਹਦਾ ਕੰਬੀਨੇਸ਼ਨ ਹੈਗਾ, ਉਹ ਖਾਓ। ਕੋਈ ਗੈਪ ਦੇ ਕੇ ਖਾ ਲਓ। ਤੁਸੀਂ ਜੇ ਵਿੱਚੇ ਵਿਟਾਮਿਨ ਸੁੱਟੀ ਜਾਂਦੇ, ਵਿੱਚ ਦੂਜਾ ਤੀਜਾ ਸਾਰਾ ਕੁਝ ਸੁੱਟੀ, ਕੀ ਉਹਨਾਂ ਕੀ ਕਰਨਾ ਅੰਦਰ ਜਾ ਕੇ ਤੁਹਾਡੇ?
ਭਸਮਾਂ ਐਵੇਂ ਹੀ ਆ ਨਾ, ਰੌਲਾ ਹੀ ਆ।
ਕੋਈ ਵੀ ਜਾਨ ਚੀਜ਼ ਹੁੰਦੀ ਆ ਨਾ, ਮਿਹਨਤ ਕਰੋ ਆਪਦੀ, ਚੰਗਾ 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 ਡਰਾਈ ਫਰੂਟ, ਓਟਸ ਆਟਸ ਬਣਾ ਕੇ ਉਹਦੇ ਵਿੱਚ ਫਰੂਟ ਫਰਾਟ ਪਾ ਕੇ ਚੰਗੀ ਤਰ੍ਹਾਂ ਉਹ ਖਾਓ, ਦੁੱਧ ਪੀਓ ਰਜਵਾਂ, ਘਿਓ ਖਾਓ ਰਜਵਾਂ, ਮੱਖਣੀ ਖਾਓ ਰਜਵੀਂ।
ਚੰਗੀ ਤੇ ਕਿਤੇ ਵੱਜਦੀ ਨਹੀਂ,
ਇੱਕ ਰਗੜੇ ਨਾਲ ਨਾਗਾ ਨਹੀਂ ਮਾਰਦਾ।
ਮੱਖਣੀ ਖਾਓ ਰਜਵੀਂ, ਮੱਖਣ ਜਿੰਨਾ ਮਰਜ਼ੀ ਖਾ ਲਓ। ਹੈਂ, ਹੁਣ ਮੇਰੀ ਗੱਲ ਸੁਣੋ ਤੁਸੀਂ, ਇੱਕ ਚੀਜ਼ ਤੁਹਾਨੂੰ ਮੈਂ ਦੱਸਦਾ, ਰਾਤ ਨੂੰ ਨਾ ਆਮ ਬੰਦੇ ਭਲਾ ਕੀ ਹੁੰਦਾ, ਯਾਰ ਗਿਰੀਆਂ ਨਾ ਖਾਓ, ਗਿਰੀਆਂ ਨਾਲ ਗਰਮੀ ਪੈ ਜਾਂਦੀ ਹੈ। ਅੱਛਾ, ਕੌਣ ਕਹਿੰਦਾ ਗਰਮੀ? ਲਿਆ ਮੈਨੂੰ ਖਵਾ ਦੇ ਜਿੰਨੀ ਮਰਜ਼ੀ ਗਿਰੀਆਂ। ਉਹ ਆਪਣੇ ਦਿਮਾਗ 'ਚ ਪਾਤੀਆਂ ਚੀਜ਼ਾਂ।
ਗਿਣ ਕੇ ਖਾਂਦੇ ਹੁੰਦੇ।
ਉਹ ਤਾਂ ਗੰਦੀਆਂ ਗੰਦੀਆਂ ਚੀਜ਼ਾਂ ਤੁਹਾਨੂੰ ਗਰਮੀ ਨਹੀਂ ਪਾਉਂਦੀਆਂ, ਤੇ ਤੁਹਾਨੂੰ ਜਿਹੜੀ ਚੰਗੀ ਚੀਜ਼ ਉਹ ਗਰਮੀ ਪਾ ਦਿੰਦੀ ਹੈ। ਉਹ ਗਰਮੀ ਤੁਹਾਡੇ ਦਿਮਾਗ 'ਚ ਗੱਲ ਭਲਾ ਕੀ ਹੁੰਦੀ ਹੈ, ਤੈਨੂੰ ਮੈਂ ਦੱਸਦਾ।
20 ਖਾਓ, 40।
ਹੁਣ ਕੋਈ ਵੀ ਚੀਜ਼ ਆ ਨਾ, ਕੋਈ ਵੀ ਚੀਜ਼ ਆ, ਹੁਣ ਰਾਤ ਨੂੰ ਮੰਨ ਕੇ ਚੱਲ ਗਿਰੀਆਂ ਭਿਓਈਆਂ ਨਾ, ਦਿਨੇ ਮੱਖਣੀ ਹੋਵੇ, ਮੱਖਣੀ ਦੇ ਵਿੱਚ ਕੁੱਟ ਕੇ ਜਿੰਨੀਆਂ ਮਰਜ਼ੀ ਗਿਰੀਆਂ ਖਾ ਲਾ, ਆਖੀਂ ਗਰਮੀ ਪੈ ਗਈ। ਖਾਓ ਜਿੰਨਾ ਮਰਜ਼ੀ ਖਾਓ, ਖਾਈ ਜਾਓ ਜੋ ਮਰਜ਼ੀ।
ਕੋਈ ਵੀ ਚੀਜ਼ ਆ ਨਾ, ਜਿੰਨਾ ਚਿਰ ਤੁਹਾਡੇ ਮਨ 'ਚ ਗੇਮ ਪ੍ਰਤੀ ਡਰ ਆ, ਤੁਸੀਂ ਉਸ ਚੀਜ਼ ਨੂੰ ਡਰਨਾ ਤੇ ਨੰਬਰ ਲੈਣ ਦੀ ਭੁੱਖ ਰੱਖੋਗੇ ਕਿ ਮੈਂ ਲੈ ਕੇ ਜਾਣਾ। ਇਹ ਨਹੀਂ ਸੋਚਣਾ ਕਿ ਮੈਂ ਜਾਫੀ ਆ ਜਾਂ ਰੇਡਰ ਆ, ਨਹੀਂ ਯਾਰ ਇਹਨਾਂ ਦਾ ਕੀ ਆ, ਨਾ, ਉਹ ਚੀਜ਼ ਨਹੀਂ ਰੱਖਣੀ। ਉਹਨਾਂ ਨੂੰ ਗਿਣਨਾ ਕਿ ਇਹ ਪਲੇਅਰ ਆ ਅੱਗੇ, ਮੈਂ ਪਲੇਅਰਾਂ ਨਾਲ ਖੇਡਣਾ ਆ, ਉਹ ਹਿਸਾਬ ਨਾਲ ਖੇਡ। ਜਦੋਂ ਆਪਾਂ ਡਰ ਕੱਢ ਦੇਣਾ ਨਾ ਮਨ ਚੋਂ, ਤੇ ਫਿਰ ਇਹੋ ਜਿਹਾ ਕੁਝ ਹੁੰਦਾ ਜਿਹੜਾ ਆਪਾਂ ਨੂੰ ਵੀ ਨਹੀਂ ਪਤਾ ਲੱਗਦਾ।
ਹਾਂ।
ਮਾਂ ਭਗਵਾਨ ਦਾ ਚੇਤਾ ਕਿ ਨਹੀਂ?
ਮੈਂ ਆਉਂਦਾ।
ਮੈਂ ਦੋ ਮੈਚ ਹੋ ਗਏ, ਦੇਖੋ ਤਿੰਨ।
ਇਹ ਗੱਲ ਹੋਈ ਨਹੀਂ ਜਾਂਦੇ ਆ। ਮਾੜਾ ਜਿਹਾ ਆਉਣਾ। ਸਾਡੀ ਯਾਦ ਬੜੀ ਆਉਂਦੀ ਭਰਾ।
ਚਲੀਏ।
ਕਦੋਂ ਖੇਡਣਗੇ ਤੇ ਕਦੋਂ ਹਿਸਾਬ ਹੋਊਗਾ।
ਦੱਸੋ ਕੋਈ ਨਹੀਂ ਕਾ।
ਨਹੀਂ, ਸਹੀ ਗੱਲ ਆ। ਲਾ ਖੁਸ਼ੀਆਂ ਪਾਤਸ਼ਾਹ ਨੇ।
ਮਾੜਾ ਜਿਹਾ ਉਦਣ ਕੁੜੀ ਜਿਹਾ ਚੱਕਰ ਜਿਹਾ ਚੱਲ ਗਿਆ, ਮੈਂ ਨਾ ਥੋੜੇ ਚ ਸੌਰ ਗਿਆ।
ਹਾਂਜੀ ਹਾਂਜੀ, ਟਾਲਤਾ ਮਹਾਰਾਜ ਨੇ ਭਾਜੀ।
ਸਹੀ ਆ ਭਾਜੀ, ਕਿੱਦਾਂ ਕਿੱਦਾਂ ਕਰਕੇ ਜੀ।
ਮਾਲਕ ਨੇ ਪੂਰੇ ਟਾਲਤਾ।
ਨਾਲੇ ਭਲਵਾਨ ਜੀ ਥੋੜ੍ਹਾ ਝੱਗ ਜਿਹਾ ਲੱਤ ਨੂੰ ਜਿੱਦਾਂ ਵੀ ਆ ਮਾੜਾ।
ਨਹੀਂ, ਮੈਂ ਮਿਹਨਤ ਮੁਹਨਤ ਲਾਈ ਆ ਦੋ ਤਿੰਨ ਦਿਨ।
ਨਹੀਂ ਲੱਗਣ ਦਿਆ ਪਤਾ ਭਾਜੀ, ਹੁਣ ਪਤਾ ਲੱਗਣ ਦਿਆ ਹਨਾ।
ਮਾੜਾ ਮੋੜ।
ਮੈਂ ਤਾਂ ਸੱਤ ਵਧੀਆ ਹੋਇਆ ਸਰੀਰ ਕਰ ਦਿੰਦਾ।
ਹਾਂ, ਨਹੀਂ ਦੱਸਣਾ ਭਾਜੀ।
ਨਹੀਂ, ਮਿਹਨਤ ਮੈਂ ਲਾ ਲੈਣਾ।
ਜਿੰਮ ਜਾ ਕੇ ਲਾਈ ਰਾਜਾ ਸਵੈਚ ਚੁੱਕੀ।
ਨਹੀਂ, ਮਾੜਾ ਮੋੜ ਜ਼ਿਆਦਾ ਹੀ ਕਿਤੇ ਮੈਂ ਮਾੜਾ ਮੋੜ ਲਾ ਲੈਣਾ।
ਜਿੰਮ ਜੁਮ ਦਾ ਭਾਜੀ ਲੱਗਦਾ ਸਵੈਚ।
ਤੁਹਾਡਾ ਫੇਵਰੇਟ ਹੋਇਆ।
ਆਹੋ।
ਬਹੁਤ ਵਧੀਆ ਕੰਮ ਹੈ।
ਹਾਂ ਹਾਂਜੀ।
ਉਹ ਵਾਲੇ ਐਕਸਰਸਾਈਜ਼ ਦੱਸੀ, ਉਹ ਵਾਲੇ ਐਕਸਰਸਾਈਜ਼
ਜਿਮ ਕੰਪਲੀਟ ਹੋ ਗਿਆ ਉਸਤਾਦ ਜੀ ਤੁਹਾਡਾ?
ਕਾਲਰ ਨਹੀਂ ਛੱਡਿਆ।
ਆਹੋ।
ਜਿਹੜੀ ਜੱਗੂ ਪਹਿਲਾਂ ਆਉਂਦਾ ਐਕਸਰਸਾਈਜ਼ ਦੱਸਣ ਦੇ ਆਪਾਂ ਨੂੰ।
ਤੁਸੀਂ ਦੱਸੀ ਭਾਜੀ ਨਕਸ਼ੇ ਜਿਹੜੀ।
ਹਾਂ ਹਾਂ ਹਾਂ
ਆ ਜਿਹੜੀ ਤੁਹਾਡੀ ਫੇਵਰੇਟ ਐਕਸਰਸਾਈਜ਼ ਆ। ਹਾਂ ਸਹੀ ਕਰਦਾ ਫੜਾ ਦੇਣ ਕਰਕੇ ਯਾਦ ਇਹ ਛੱਡਦਾ ਫੜਾ ਦੇਣ ਕਰਕੇ।
ਹਾਂ। ਉਹ ਮੇਰੇ ਨਾਲ ਦੇ ਨੇ ਪਾਈ ਮੈਨੂੰ, ਵੱਡੇ ਨੇ, ਸੋਨੂ ਨੇ ਮੈਨੂੰ ਪਾਈ।
ਹਾਂਜੀ।
ਉਹ ਕਹਿੰਦਾ ਇਦਾਂ ਕਰੀਂ ਕਿਸੇ ਦਿਨ ਜਾਫੀਆਂ ਨਾਲ।
ਨਹੀਂ ਨਹੀਂ ਭਾਜੀ, ਦਾਣਾ ਕਰਿਓ ਵੇਖ।
ਮੈਂ ਤੇ ਇੱਕ ਦਿਨ ਮੈਂ ਏਕਮ ਦੇ ਨਾ ਐ ਲਿਆਂਤੀ, ਮੈਂ ਛੱਡਣ ਲੱਗਾ ਤੇ ਫੇਰ ਮੈਂ ਪਿਆਰ ਜਿਹਾ ਦੇਤਾ। ਮੈਂ ਡਰਾਉਣਾ ਕੀ ਆ, ਜਦੋਂ ਤੁਸੀਂ ਗਲਤ ਕਰਦੇ, ਗਲਤੀ ਕਰਦੇ ਜੇ ਨਾ, ਉਦੋਂ ਮੈਨੂੰ ਗੁੱਸਾ ਚੜਦਾ, ਉਦਾਂ ਨਹੀਂ, ਉਦਾਂ ਨਹੀਂ ਚੜਦਾ ਮੈਂ।
ਭਾਜੀ, ਗਲਤੀਆਂ ਦਾ ਪੁਤਲਾ ਹੁੰਦਾ ਬੰਦਾ।
ਮਾਮਾ, ਪੁਤਲਾ ਕੀ ਹੁੰਦਾ? ਗਲਤੀ ਕਰਕੇ ਤੇ ਹਾਰ ਕੇ ਘਰ ਨੂੰ ਚੱਲ ਜਾਂਦੇ ਆ ਤੇ ਪੁਤਲੇ ਹੀ ਇਕੱਠੇ ਕਰੀ ਜਾਈਏ ਫਿਰ। ਹੈਂ?
ਆਪਾਂ ਜੱਗੂ ਜਿੱਤ ਕੇ ਗਾਣਾ ਖਾਣਾ
ਕਮੈਂਟ ਨਹੀਂ ਕਰਦੇ ਹੁੰਦੇ ਲੋਕੀ, ਕਹਿੰਦੇ ਹੁੰਦੇ ਵੀ ਜਿੱਤ ਵੀ ਜਾਓ ਕਿਤੇ।
ਆਪਾਂ ਘੁੱਸਿਆ ਪਿਆ ਗਾਣਾ ਖਾਂਦਾ।
ਹੈਂ
ਓਏ ਹੁਣ ਕਿਰਪਾ ਹੋ ਗਈ, ਅੱਜ ਜਿੱਤਣਾ ਵਾ।
ਹੈਂ,
ਜਿੱਤਣਾ
10 ਮੈਨੂੰ ਬੜੇ
ਜੱਗੂ ਤੇਰੇ ਵਾਹਵਾ ਵਾਲ ਜਿਹੇ ਹੋ ਗਏ, ਮੈਂ ਵੀ ਲਵਾਉਣੇ ਯਾਰ।
ਆ ਗਏ ਭਲਵਾਨ ਜੀ ਵਾਲੇ।
ਮੈਸੇਜ ਆਏ ਭਾਜੀ, ਬੜੇ ਮੈਸੇਜ ਆਉਂਦੇ ਮੈਨੂੰ। ਮੈਂ ਕਿਹਾ ਕੋਈ ਨਹੀਂ, ਘਲਾ ਦਿੰਦੇ ਅਸੀਂ ਤੁਹਾਨੂੰ ਬੰਦਿਆਂ ਨੂੰ। ਉਹਦੇ ਨਾਲ ਮੇਰੀ
ਨਹੀਂ, ਇਧਰ ਆ
ਪਰ ਜਿੱਥੋਂ
ਗੱਲ ਹੋ ਗਈ ਆ।
ਪਰਬੁੱਟੀਆਂ ਜਿਹੀਆਂ ਤੇ ਲਾ ਲਾਂਗੇ ਨਾ।
ਜਿੱਥੋਂ ਪੁੱਟੇ ਉੱਥੇ ਨਹੀਂ ਆਏ ਪਰ।
ਉਹਦੇ ਨਾਲ ਭਾਜੀ ਮੇਰੀ ਗੱਲ ਹੋ ਗਈ ਆ, ਉਹਦਾ ਜਿੱਦੇ ਬੰਦੇ ਘੱਲੇਗਾ ਵਿੱਚੋਂ ਡਿਸਕਾਊਂਟ। ਮੈਂ ਕਿਹਾ ਚੱਲ ਇਹ ਵੀ ਠੀਕ ਆ।
ਕਿੰਨੇ ਦੇ ਲੱਗੇ, ਕਿੰਨੇ ਦੇ?
ਉਹ ਭਾਜੀ ਇੰਨੇ ਪੈਸੇ ਲੱਗੇ, ਆਪਣਾ ਯਾਰ ਦੋਸਤ ਹੀ ਆ ਉਹ।
ਕਿੰਨੇ ਕੁ? ਸਾਡਾ ਵੀ ਯਾਰ ਦੋਸਤ ਬਣਾ ਦੇ।
ਉਹ ਨਹੀਂ, ਉਹਨੇ ਲੈ ਨਹੀਂ ਆ, ਹਿੰਦੀ ਬੋਲਦਾ ਸਿਰ ਨਹੀਂ ਹਿੰਦੀ ਲਈ। हमसे ਪੈਸਾ ਨਹੀਂ ਲਿਆ ਉਹਨੇ।
पैसा नहीं लिया तुमसे? क्या लिया है फिर बताओ।
ਉਦਾਂ ਹੀ ਪਿਆਰ ਉਹ ਨਹੀਂ ਬੋਲਿਆ, ਹੌਸਲਾ ਦਿੱਤਾ ਭਾਜੀ।
ਫਿਰ ਬਤਾ, ਸੱਚ ਦੱਸ ਕੀ ਲਿਆ?
ਉਹ ਨਹੀਂ ਭਾਜੀ, ਹੋਰ ਏਦਾਂ ਹੀ ਕਿੱਦਾਂ ਲਵਾ ਲਿਆ। ਆਪਣਾ ਯਾਰ ਦੋਸਤ ਹੀ ਆਪਣਾ ਜਿਹਨੇ ਖੜਿਆ ਨਾ, ਜਿਹਨੇ ਆਪਣਾ ਤੇ ਪਿਆਰ ਬੜਾ ਸੀ।
ਹਾਂਜੀ, ਸਹੀ ਗੱਲ ਆ। ਆਪਾਂ ਉਦਾਂ ਭਲਵਾਨ ਜੀ ਪ੍ਰਮੋਸ਼ਨ ਹੀ ਲਵਾ ਲੈਣੇ ਆ।
ਉਹ ਪੱਬੇ ਦੇ ਲਵਾਉਣੇ ਆ ਨਾ।
ਅੱਛਾ।
ਉਹ ਉਹਨਾਂ ਦੇ ਜਵਾਬ ਦਿੱਤਾ, ਕਹਿੰਦੇ ਵੀ ਸਿਰ ਚੋਂ ਨਹੀਂ ਲੱਗਣੇ, ਤੇਰੇ ਪਿੰਡੇ 'ਚ ਪੁੱਟ ਕੇ ਲਾ ਸਕਦੇ।
ਨਹੀਂ ਨਹੀਂ, ਵੈਸੇ ਭਲਵਾਨ ਜੀ ਲਵਾ ਦੇਣੇ ਕਿਸੇ ਨੇ।
ਵੀ ਵੀਰ ਆਪਣਾ ਮਾਨ ਸਨਮਾਨ ਲੈ ਲਵੇ। ਵੀ Gopi Frandipuria, Gopi ਤਿਆਰ ਕਰਦੇ ਆ ਇੱਕ ਵਾਰੀ।
ਵੱਡਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ, ਉਹ ਗੁਰਦਾਸਪੁਰ ਜਿਹਨੇ ਸ਼ੱਬਾ, ਪੱਪੂ, ਸੁਖਰਾਜ, ਸਿਕੰਦਰ, ਆਹ ਭਿੱਟੇ ਵਰਗੇ ਵੱਡੇ ਖਿਡਾਰੀ ਪੈਦਾ ਕੀਤੇ ਨੇ। ਆਹ ਹੈ ਸਰਦੂਲ ਸਿੰਘ ਮੱਲੀ ਦਾ ਪੁੱਤਰ, ਹਿਮਾਲਿਆ ਪਰਬਤ ਖੇਡ ਕਬੱਡੀ ਦਾ 2010।
ਸਾਡੇ ਨਗਰ ਦੇ ਸਰਦਾਰ ਸੋਮਨ ਸਿੰਘ ਜੀ, ਜਿਨ੍ਹਾਂ ਨੇ ਸ਼ੁਰੂਆਤ ਕੀਤੀ, ਜਿਨ੍ਹਾਂ ਨੇ ਰੁੱਖ ਲਾਏ, ਉਹਨਾਂ ਦਾ ਧੰਨਵਾਦ। ਤੇ ਵੀਰ ਜੀ ਕਹਿੰਦੇ
ਕੰਸੋਲੇਸ਼ਨ ਪ੍ਰਾਈਜ਼ ਹੈ, ਉਹ ਵੀ ਦਿੱਤਾ ਜਾ ਰਿਹਾ ਹੈ। ਸੋ ਸਾਡੇ ਵੀਰ ਘੋਲੀ ਜੀ ਹੋਣੀਂ, ਸਾਰੇ ਸਤਿਕਾਰਯੋਗ ਵੀਰ ਨਾਲ ਨੇ। ਹਾਂ, ਸਰਦਾਰ ਨਰਿੰਦਰ ਸਿੰਘ ਜੀ ਸਰਪੰਚ ਸਾਹਿਬ ਇਸ ਪਿੰਡ ਦੇ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ, ਸੋ ਮਾਨ ਸਨਮਾਨ ਕੀਤਾ ਜਾ ਰਿਹਾ ਹੈ Frandipuria Gopi ਦਾ। ਸਰਦਾਰ ਨਰਿੰਦਰ ਸਿੰਘ ਜੀ ਸਰਪੰਚ ਸਾਹਿਬ, ਹੋਰ ਸਾਰੀਆਂ ਸ਼ਖਸੀਅਤਾਂ ਇਸ ਪਿੰਡ ਦੀਆਂ, ਸਾਰੇ ਏਰੀਏ ਦੀਆਂ ਮਾਨਯੋਗ ਸ਼ਖਸੀਅਤਾਂ ਇਸ ਸਮੇਂ ਮਾਨ
ਸੇਬ ਪਾਉਣੇ, ਅੰਗੂਰ ਪਾਉਣੇ, ਆਲ ਫਰੂਟ ਜਿੰਨਾ ਮਰਜ਼ੀ, ਕੀਵੀ ਕੂਵੀ ਸਾਰਾ ਕੁਝ ਪਾ ਲਓ, ਥੋੜਾ ਨਾਰ ਨੂਰ ਸਾਰਾ ਕੁਝ ਮਿਕਸ ਕਰ ਲਓ।
ਜਿੰਨਾ ਪੀਣਾ।
ਆਲ ਬਾਡੀ ਨੂੰ ਸਾਰੇ ਵਿਟਾਮਿਨ ਮਿਲ ਗਏ ਨਾ ਬਾਡੀ ਨੂੰ, ਬਾਡੀ ਕਿਤੇ ਨਹੀਂ ਜਾਂਦੀ। ਤੇ ਤੁਸੀਂ ਭਲਾ ਕੀ ਕਰਦੇ ਜੀ, ਉਹਦੇ ਨਾਲ ਕੀ ਹੋਣਾ, ਤੁਸੀਂ ਜਦੋਂ ਮੈਚ ਖੇਡ ਕੇ ਜਾਂਦੇ ਜੇ ਜਾਂ ਕਰਦੇ ਜੇ, ਇੱਕ ਜਿਸ ਤਰ੍ਹਾਂ ਮੰਨ ਕੇ ਕੱਚੀ ਲੱਸੀ ਵੱਧ ਪੀਆ ਕਰੋ। ਹੁਣ ਆਹ ਦਿਨ ਹੈ ਨਾ ਜਿੰਨੇ, ਕੱਚੀ ਲੱਸੀ ਪੀਆ ਕਰੋ ਜਿੰਨੀ ਪੀਤੀ ਜਾਂਦੀ ਹੈ, ਜਾ ਕੇ ਅੰਦਰ ਨੂੰ ਧੋ ਦਿਆ ਕਰੋ ਸਾਰੇ ਨੂੰ।
ਨਾਰੀਅਲ ਪਾਣੀ ਭਾਜੀ ਆ ਪੀ ਲੈਂਦੇ ਉਹ ਰੈਗੂਲਰ ਹੀ
ਹਾਂ, ਨਾਰੀਅਲ ਪਾਣੀ ਤੇ ਮੈਂ ਇੰਨਾ ਜ਼ਿਆਦਾ ਨਾਰੀਅਲ ਪੀਤਾ ਨਾ, ਹੁਣ ਮੇਰਾ ਜੀ ਨਹੀਂ ਕਰਦਾ ਨਾਰੀਅਲ ਪਾਣੀ ਪੀਣ ਨੂੰ।
ਮੈਂ ਤਾਂ ਘਰੇ ਭਾਂਜੀ ਥੋੜਾ ਲਿਆ ਕੇ ਰੱਖਦਾ ਨਾ
ਮੈਂ ਨਾ ਵੀ ਆਹ ਸਾਲ ਨਹੀਂ, 22 ਚ ਮੈਂ ਨਾ ਵੀ ਪੰਜ ਪੰਜ ਛੇ ਛੇ ਰਾਤ ਨੂੰ ਨਾਰੀਅਲ।
ਤੜਕੇ ਉੱਠਦਿਆ ਸਾਰ ਹਾਂ ਭਾਂਜੀ ਉਹ ਕੀ ਹੈ।
ਹੁਣ ਮੇਰਾ ਜਿਸ ਤਰ੍ਹਾਂ ਨਾ ਅਸਲ 'ਚ ਨਾ ਨਾਰੀਅਲ ਹੈਗੇ ਆ, ਪਰ ਆਪਣੇ ਵਾਸਤੇ ਨਹੀਂ ਇੰਨਾ ਨਾਰੀਅਲ ਬਣਿਆ, ਕਿਉਂਕਿ ਆਪਣੀ ਜਿਹੜੀ ਕੰਟਰੀ ਹੈ ਨਾ, ਇਹ ਠੰਡੀ ਹੈ। ਹੁਣ ਮੰਨ ਕੇ ਚੱਲ ਤੁਹਾਨੂੰ ਮੈਂ ਦੱਸਾਂ, ਹੁਣ ਹੀ ਨਾਰੀਅਲ ਆਏ ਆਪਣੇ ਇੰਡੀਆ, ਆਪਣੇ ਇੰਡੀਆ 'ਚ ਕਹਤਾ, ਚਲੋ ਆਪਣੇ ਜਿਸ ਤਰ੍ਹਾਂ ਹੁਣ ਆਪਣੇ ਏਰੀਏ 'ਚ ਲਾ ਲਈਏ, ਜਦੋਂ ਡੇਂਗੂ ਡੂੰਗੂ ਜਿਹਾ ਹੋ ਗਿਆ, ਇਹ ਕਹਿੰਦੇ ਨਾਰੀਅਲ ਪਾਣੀ ਪੀਓ।
ਲੋਕਲ ਆਹੋ, ਹਾਂਜੀ, ਉੱਥੇ ਹੀ ਆ।
ਪਹਿਲੋਂ ਵੀ ਲੋਕ ਦੁਨੀਆ ਤੁਰੀ ਫਿਰਦੀ, ਇਹ ਹੈਗੇ ਉਧਰ ਕੇਰਲਾ ਕੁਰਲਾ 'ਚ, ਕਿਉਂਕਿ ਉਧਰ ਪੈਂਦੀ ਗਰਮੀ ਜ਼ਿਆਦੀ।
ਹਾਂਜੀ ਹਾਂਜੀ ਹਾਂਜੀ। ਬੰਬੇ ਵਾਲੇ ਬੜੇ ਆ ਉਹ।
ਇਹਨੂੰ ਕਿਤੇ ਪੀਣਾ ਨਾ ਤੁਸੀਂ, ਇੱਕ ਅੱਧਾ ਪੀ ਲਓ, ਇੱਕ ਅੱਧਾ ਠੀਕ ਆ, ਜ਼ਿਆਦਾ ਨਹੀਂ।
ਖਾਲੀ ਪੇਟ ਤੜਕੇ ਪੀਣਾ ਹੀ, ਖਾਲੀ ਪੇਟ ਪੀਣਾ ਜਾਂ
ਆਹ ਚੀਜ਼ ਆ, ਇੱਕ ਅੱਧਾ ਦੂਜੇ ਤੀਜੇ ਦਿਨ ਪੀ ਲਓ। ਹੁਣ ਕਿਉਂਕਿ ਆਪਣਾ ਜਿਹੜਾ ਵੈਦਰ ਹੈ ਨਾ, ਆਪਣਾ ਵੈਦਰ ਬੜਾ ਵਧੀਆ, ਆਪਾਂ ਨੂੰ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ, ਦੁੱਧ, ਘਿਓ, ਦੂਜਾ ਤੀਜਾ, ਉਹ ਚੀਜ਼ਾਂ ਜ਼ਿਆਦੀਆਂ ਖਾਇਆ ਕਰੋ। ਅਸਲ 'ਚ ਨਾ ਆਪਾਂ ਨਾ ਉਹ ਗੱਲਾਂ ਨਹੀਂ, ਆਪਾਂ ਉਹ ਕੰਮ ਨਹੀਂ ਕਰਦੇ।
ਮੈਂ ਭਾਂਜੀ ਉਦਾਂ ਨਾ ਰਗੜੇ ਵਾਲਾ ਭਾਂਜੀ
ਹੁਣ ਜਿੱਦਾਂ ਤੁਸੀਂ ਜੇ ਨਾ, ਜੇ ਘਰੇ ਜਿੱਦਾਂ ਦੁੱਧ, ਮੈਂ ਤਾਂ ਦੁੱਧ ਪੀਣਾ ਬੜਾ ਘੱਟ, ਕਿਉਂਕਿ ਮੈਨੂੰ ਫੈਟ ਬੜੀ ਆਉਂਦੀ। ਜਿੱਦਾਂ ਹੁਣ ਤੁਸੀਂ ਜੇ
ਮੈਂ ਬੜਾ ਤੋਂ ਪੀਣਾ।
ਜਾਂ ਮੇਰੀ ਜਾਨ ਪਾਉਣੀ ਨਾ ਸਰੀਰ 'ਚ ਪੂਰੀ ਫੁੱਲ, ਮੱਝ ਨੂੰ ਵੜੇਵਿਆਂ ਦੀ ਖਲ, ਛੋਲੇ ਛਾਲੇ ਦੀ ਖਲ, ਐ ਪੂਰੇ ਵਧੀਆ ਸਮਾਨ ਪਾ ਕੇ ਬਣਾਓ ਦਾਲ ਦਾ, ਯਾਨੀ ਕਿ ਪੂਰੇ ਪਾ ਕੇ ਪ੍ਰੋਟੀਨ ਵਾਲੀਆਂ ਚੀਜ਼ਾਂ ਪਾ ਕੇ ਉਹ ਇੱਕ ਮੱਝ ਨੂੰ ਪਾਓ, ਮੱਝ ਨੂੰ ਪਾ ਕੇ ਉਹਦਾ ਦੁੱਧ ਪੀਓ।
ਦੇਖੀਂ ਬੰਦਾ ਬਣਦਾ। ਪੁਰਾਣੇ ਖਲੀਫੇ ਕੀ ਹੁੰਦੇ ਸੀ, ਜਿਹੜੇ ਪੁਰਾਣੇ ਪਲੇਅਰ ਸਾਂਭਦੇ ਭਲਵਾਨ ਨੂੰ, ਉਹ ਮੱਝਾਂ ਤੋਕੜਾਂ ਦਾ ਦੁੱਧ ਪਿਆਉਂਦੇ ਸੀ। ਮੰਨ ਲਓ ਜਦੋਂ ਬੰਦਾ ਹੈ ਨਾ, ਭਲਵਾਨ ਨੂੰ ਪਾਲਦੇ ਸੀ, ਉਹਨੂੰ ਤੋਕੜਾਂ ਮੱਝਾਂ ਦਾ ਦੁੱਧ ਪਿਆਉਣਾ। ਤੇ ਇੱਕ ਤੂੰ ਜਾ ਮੇਰੀ ਅੱਜ ਗੱਲ ਯਾਦ ਰੱਖ, ਜੇ ਤੁਹਾਡੇ ਤੋਂ ਟਾਈਮ ਹੈਗਾ, ਹੁਣ ਜਿਸ ਤਰ੍ਹਾਂ ਅਗਲਾ ਮਹੀਨਾ ਆਉਣਾ ਵਾ, ਜਦੋਂ ਆਪਾਂ ਵਿਹਲੇ ਹੋਏ ਨਾ, ਲਗਾਤਾਰ 20 ਦਿਨ ਮੱਝ ਚੁੰਘ ਲਈਂ।
ਡੋਕੇ।
ਡੋਕੇ, ਜੇ ਤੈਨੂੰ ਇੰਜਰੀ ਹੋ ਜਾਊ ਕੋਈ ਤੇ ਆ।
ਕੈਲਸ਼ੀਅਮ ਬਾਹਰ ਆ ਜਾਵੇ।
ਜੋੜਾਂ ਤੱਕ ਕੈਲਸ਼ੀਅਮ ਚੱਲ ਜੂ, ਜੋੜਾਂ ਤੱਕ।
ਕੁਦਰਤੀ, ਪਰ ਮੈਂ ਪਤਾ ਕੀ ਕਰਦਾ, ਰਾਤ ਨੂੰ ਮੰਮੀ ਨੇ 2 ਕਿਲੋ ਦੁੱਧ ਮੰਨ ਲਓ ਰੱਖ ਦੇਣਾ ਰਸੋਈ 'ਚ, ਜਦੋਂ ਮੈਂ ਉੱਠਿਆ
ਉਹਦਾ ਤਾਂ ਕੰਮ ਵੱਖਰਾ ਵਾ।
ਨਹੀਂ, ਮੈਂ ਤੇਰੀ ਗੱਲ ਸਾਰੀ ਨਾਲ ਸਹਿਮਤ ਆ। ਭਲਾ ਕੀ ਚੱਕਰ, ਜਦੋਂ ਕੋਈ ਵੀ ਚੀਜ਼ ਹੈ ਨਾ, ਉਹ ਜਦੋਂ ਐਦਾਂ ਰਹਿ ਗਈ ਨਾ, ਉਹਦੇ 'ਚ ਬੈਕਟੀਰੀਆ ਪੈਦਾ ਹੋਏ। ਜਦੋਂ ਮੰਨ ਕੇ ਚੱਲ ਮੱਝ ਚੋਣੇ ਆ ਨਾ, ਜਦੋਂ ਆਪਾਂ ਬਹਿ ਕੇ ਐ ਥਣ ਮੂੰਹ 'ਚ ਪਾ ਕੇ ਧਾਰ ਲੈਂਦੇ ਆ ਨਾ, ਉਹ ਸਿੱਧਾ ਡਾਇਰੈਕਟ ਅੰਦਰ ਜਾਣਾ, ਕੀਟਾਣੂ ਨਹੀਂ ਉਹਦੇ 'ਚ ਜਾਣਾ।
ਕਹਿੰਦੇ ਕਿੰਨੀ ਤਾਕਤ ਹੁੰਦਾ ਤੇ ਮਾਰਦੇ ਸਾਂ।
ਕਹਿੰਦੇ ਨੇ ਸਿਆਣਿਆਂ ਦੇ ਕਈਆਂ ਦੇ ਬਾਅਦ 'ਚ ਪਤਾ ਲੱਗਦਾ।
ਬਾਬੇ ਵੀ
ਕੀ ਨਾਂ ਹੈ? ਰਵੀ ਕੁਮਾਰ। ਸ਼ਰਮਾ ਮਾਮਾ ਇਹ ਇਧਰੋਂ ਆ ਗਿਆ।
ਰਵੀ ਕੁਮਾਰ ਸ਼ਰਮਾ।
ਇੱਧਰ ਆ ਡੋਲਾ। ਕਿਹੜੇ ਪਿੰਡ ਰਹਿਣਾ ਤੂੰ?
ਮੇਜਰ ਸਰਦਾਰ ਮੇਂ।
ਹੈਂ?
ਮੇਜਰ ਸਰਦਾਰ ਮੇਂ।
ਮੇਜਰ ਸਰਦਾਰ ਮੇਂ। ਪੰਜਾਬੀ ਕਿਉਂ ਨਹੀਂ ਬੋਲਦੇ?
ਆਂਦਾ ਜੀ, ਮਾੜਾ ਮੋਟਾ ਸਿੱਖ ਜਾਣਾ ਹੌਲੀ ਹੌਲੀ।
ਹੌਲੀ ਹੌਲੀ। ਯਾਰ, ਸਾਡੇ ਨਾਲ ਵੀ ਬੰਦਾ ਭੇਜ ਦੇ ਉੱਥੇ ਸਾਡੇ ਕੋਲ। ਨੰਬਰ ਦੇ ਦੇ ਮੈਨੂੰ ਆਪਦਾ ਕੋਈ, ਜੇ ਤੇਰਾ ਮੂਡ ਬਣਿਆ ਤੇ ਆ ਜੀਂ।
मैं तो नहीं जाना, और कोई बंदे भेज देना देख के।
ਤੂੰ ਕਿਉਂ ਨਹੀਂ ਜਾਣਾ? ਤੈਨੂੰ ਨਾਲੇ ਮੀਟ ਮੂਟ ਖਵਾਇਆ ਕਰਾਂਗੇ ਇੱਥੇ। ਹੈਂ? ਨਾਲੇ ਕਬੱਡੀ ਖਿਡਾਵਾਂਗੇ ਤੈਨੂੰ। ਦੱਸਦਾ ਨਹੀਂ, ਯੂਪੀ ਦੱਸੀਂ ਭਈਆ ਕਬੱਡੀ ਖੇਡ ਕੇ ਆਇਆ ਭਲਵਾਨ ਬਣ ਕੇ। ਤੁਹਾਡੇ ਬਣਦੇ ਭਈਏ ਭਲਵਾਨ ਕਿ ਨਹੀਂ? ਹੈਗੇ ਆ? ਕੀ ਨਾਂ ਭਲਵਾਨ ਦਾ ਕਿਸੇ ਦਾ?
हम तो मैं नहीं जानता उतना।
ਹੌਲੀ ਹੌਲੀ ਆਈ ਜਾਂਦੇ ਜੇ, ਕਬੱਡੀ ਖੇਡਣ ਲੱਗ ਪੋਗੇ।
ਸਿੱਖੀ ਜਾਂਦੇ ਹੌਲੀ ਹੌਲੀ, ਆਧਾਰ ਕਾਰਡ, ਵੋਟਾਂ ਵਾਟਾਂ ਬਣਾ ਲਈਆਂ ਉਹਨਾਂ ਨੇ ਇੱਧਰ, ਹਨਾ?
ਵੋਟਾਂ ਤੇਰੀ ਇੱਥੇ ਆ?
ਨਹੀਂ ਜੀ।
ਹਾਂ?
ਬਿਹਾਰ ਕਾ।
ਬਿਹਾਰ ਦਾ? ਫੈਮਿਲੀ ਤੇਰੀ ਇੱਥੇ ਆ ਸਾਰੀ?
ਫੈਮਿਲੀ ਇੱਥੇ, ਭਰਾ ਰਹਿੰਦਾ ਜੀ, ਜੀਜਾ ਰਹਿੰਦਾ ਇੱਥੇ।
ਵਿਆਹਿਆ ਤੂੰ? ਕੁਆਰਾ ਅਜੇ?